ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ ਜੀ।
ਵਧੀਆ ਵਧੀਆ, ਬੜੀ ਕਿਰਪਾ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਖ ਗਿਆ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ
ਹਾਂਜੀ। ਨਾਂ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦੇ ਇੱਕ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ, ਤੇ ਇਹ ਦੋ ਹੀ ਆ ਫਿਰ?
ਹਾਂਜੀ ਹਾਂਜੀ, ਦੋ ਹੀ ਅੱਜ।
ਠੀਕ ਹੈ, ਚਲੋ ਤੇ ਸ਼ੁਰੂਆਤ ਜਿਹੜੀ ਇਹ ਤੋਂ ਹੀ ਆਪਾਂ ਕਰਨੀ ਹੈ। ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜੀ ਹੋਊਗਾ ਬਾਰਾਂ ਤੇਰਾਂ ਕਿਲੋ, ਪਰ ਆਪਾਂ ਗਰੰਟੀ ਦਿੰਦੇ ਬਾਰਾਂ ਕਿਲੋ।
ਅੱਛਾ,
ਬਾਰਾਂ ਕਿਲੋ ਹੋਊਗਾ ਜਿਹੜਾ ਪੱਕਾ। ਦੁੱਧ ਤੇਰਾਂ ਕਿਲੋ ਹੀ ਹੈ, ਪਰ ਗਰੰਟੀ ਜਿਹੜੀ ਬਾਰਾਂ ਕਿਲੋ ਦਿੰਦੇ ਆਪਾਂ।
ਪੱਕਾ ਦੁੱਧ ਹੈਗਾ ਜੀ। ਅੱਛਾ, ਬਾਰਾਂ ਲੀਟਰ ਘਰੋਂ ਬਿਲਕੁਲ ਚਵਾ ਕੇ ਦੋਗੇ?
ਚਵਾ ਕੇ ਦੇਵਾਂਗੇ, ਚਵਾ ਕੇ ਦੋ ਡੰਗ ਕੋਈ ਤਿੰਨ ਡੰਗ ਆਪਣੇ
ਇਹ ਹੈ ਕਿ ਤੁਹਾਡੇ ਘਰੋਂ ਕੋਈ ਚੋ ਕੇ ਲੈ ਜੇ, ਦੁੱਧ ਬਾਰਾਂ ਲੀਟਰ ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਲੇ, ਹਨਾ।
ਚੋ ਕੇ ਲੈ ਜੇ ਤੇ ਲੈ ਬਸ ਆਪਣੀ ਸਾਈ।
ਤੋਰੋ, ਜੇ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ। ਦੁੱਧ ਜਿਹੜਾ ਬਾਰਾਂ ਲੀਟਰ ਕਹਿੰਦੇ ਕਿ ਹੈਗਾ ਇਹਦੇ ਕੋਲ, ਬਾਕੀ ਤੁਸੀਂ ਆਪਣੀ ਸਮਝਣਾ, ਆਪ ਵੇਚ ਚਾਖ ਕੇ ਖੜਨਾ। ਤੇ ਥਣ ਵੀ ਤੇ ਲਾਗੇ ਤੋਂ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖ ਦਈਏ ਵੀਰ ਜੀ ਇਹਦਾ ਆਪਾਂ?
ਮੁੱਲ ਬਾਹਰ ਜੀ ਇਹੋ ਜਿਹੀਆਂ ਵਹਿੜਾਂ ਦਾ ਲੋਕੀ ਪੰਜਾਹ ਪੰਜਾਹ ਕਰੀ ਜਾਂਦੇ ਜੀ, ਬਾਕੀ ਪੰਤਾਲੀ ਹਜ਼ਾਰ ਮੁੱਲ ਕਰਦੇ ਆ।
ਹਾਂਜੀ, ਤੇ ਕਿੰਨੇ ਦੀ ਦੇ ਦੇਣੀ ਆਪਾਂ ਇਹ?
ਤੁਸੀਂ ਦੱਸ ਦਿਓ ਜਿੰਨੇ ਦੇ ਦਿੱਤੇ, ਤਿੰਨ ਹਜ਼ਾਰ ਮਾਨ ਕਰ ਦਾਂਗੇ।
ਜਾਇਜ਼ ਹੀ ਕਰੀਏ ਫਿਰ। ਅੱਛਾ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਕਰਦਾ ਕਰਦਾ ਕੋਈ ਵੀਰ ਭਰਾ ਫੋਨ ਲਾਵੇ, ਕਿਸੇ ਨੂੰ ਮੋੜਦੇ ਨਹੀਂ, ਖੁੱਲ੍ਹਾ ਹੀ ਕਰ ਦਾਂਗੇ ਮਾਨ।
ਅੱਛਾ, ਖੁੱਲ੍ਹਾ ਕਰ ਦੋਗੇ ਮਾਨਤਨ ਕੇ ਬਤਾਲੀ ਹਜ਼ਾਰ ਚ ਮਾਨਤਨ ਖੁੱਲ੍ਹਾ ਕਰ ਦੋਗੇ।
ਹਾਂਜੀ, ਕਰਦਾ ਕਰਦਾ ਕੋਈ ਵਹਿੜ ਦਾ ਮੁੱਲ ਲਾਵੇ, ਕੋਈ ਵਹਿੜ ਵੇਖ ਕੇ ਫਿਰ ਮੁੱਲ ਲਾਵੇ।
ਠੀਕ ਹੈ, ਤੇ ਆਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ,
ਆਹ ਬੱਚੇ ਦਾ
ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਘਰ ਜੀ ਦੁੱਧ ਹੈਗਾ ਜੇ ਦਸ ਕਿਲੋ ਪੱਕਾ ਪੱਕਾ, ਨੌ ਕਿਲੋ ਦੀ ਗਰੰਟੀ ਦੇਵਾਂਗੇ ਆਪਾਂ ਜੀ।
ਦਸ ਕਿਲੋ ਹੈਗਾ ਪੱਕਾ ਦੁੱਧ। ਅੱਛਾ, ਕੋਈ ਦੋ ਟਾਈਮ ਚੋਲੇ।
ਹਾਂਜੀ, ਨੌ ਕਿਲੋ ਦੁੱਧ। ਇਹ ਨਹੀਂ ਆਪਾਂ ਵੀ ਝੱਗ ਵਾਲਾ ਦੱਸਣ ਦੇ, ਲੀਟਰ ਵਾਲਾ ਦੁੱਧ ਦੱਸਣ ਦੇ।
ਠੀਕ ਆ, ਕਿ ਜਿਹੜਾ ਪੱਕਾ ਦੁੱਧ ਘਰੋਂ ਚਵਾ ਕੇ ਦੋਗੇ, ਹਨਾ।
ਹਾਂਜੀ, ਪੱਕਾ ਜਿਹੜਾ ਚੋ ਹੀ ਲੈਣਾ। ਹਾਂਜੀ ਹਾਂਜੀ,
ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਬਾਕੀ ਠੰਡੀਆਂ ਧੀਰੀਆਂ ਦੋਵੇਂ, ਕੋਈ ਪਰਵਾਹ ਹੀ ਨਹੀਂ।
ਠੀਕ ਆ, ਚੰਗੀ ਗੈਪ ਤੇ ਥਣ, ਤੇ ਉਸ ਤਰ੍ਹਾਂ ਥਣ ਥੁਣ ਪੂਰੇ ਹੀ ਆ ਦੋਵਾਂ ਗਾਵਾਂ ਦੇ?
ਹਾਂਜੀ, ਪੂਰੇ ਪੂਰੇ ਹਰਪ੍ਰੀਤ ਜੀ, ਕੋਈ ਪੂਰ ਛੱਟਾ ਨਾ ਹੋਊਗਾ।
ਅੱਛਾ, ਕੋਈ ਵਾਧ ਘਾਟ ਜਾਂ ਕੁਛ?
ਹਾਂਜੀ, ਨਾ ਨਾ, ਕੋਈ ਗੱਲ ਨਹੀਂ।
ਇਹਦੇ ਕੋਲ ਵੀ ਦੁੱਧ ਜਿਹੜਾ ਵਾ ਨੌ ਲੀਟਰ ਦੱਸਦੇ ਮੌਕੇ ਤੇ। ਬਾਕੀ ਥਣ ਜਿਹੜਾ ਦੋਵਾਂ ਗਾਵਾਂ ਕੋਲ ਚੰਗਾ ਲੱਗਾ ਵਾ,
ਬਾਕੀ ਵੇਖੋ ਫੇਸ ਕੁਆਲਿਟੀ ਵੱਛੀ ਆ ਜੀ।
ਵੈੜਾਂ 'ਚ ਹੀ ਆ ਹਲੇ ਜਿਹੜੀ।
ਬਾਕੀ ਦੁੱਧ ਦੀ ਹਰ ਕਿਸੇ ਵੀਡੀਓ ਸਾਡੀ ਇਹੀ ਬੇਨਤੀ ਹੁੰਦੀ ਬਾਰ-ਬਾਰ ਕਿ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਕਿਤੇ ਵੀ ਲੈਣੀ ਜ਼ਰੂਰੀ ਇੱਥੋਂ ਨਹੀਂ, ਜਿੱਥੋਂ ਵੀ ਲੈਣੀ ਆ। ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ ਜੀ ਅੱਜ?
ਅੱਗੇ ਜੀ ਇਹ ਤੇ ਇਹਦੇ ਵੀ ਨਾਲ ਬੱਚਾ ਹੁੰਦਾ, ਫਿਰ ਉਹ ਬੱਚਾ ਹੱਥ ਲਿਆ ਮਰ ਗਿਆ, ਜਿੱਦਾਂ ਮਰਜ਼ੀ ਆ।
ਹਾਂਜੀ ਹਾਂਜੀ
ਜੇ ਇਹਦੇ ਨਾਲ ਹੀ ਬੱਚਾ ਹੁੰਦਾ ਤੇ ਵੱਛੀ ਤੁਹਾਨੂੰ ਪਤਾ ਇਹ ਵੀ ਪੈਂਤੀ ਹਜ਼ਾਰ ਦੀ, ਮੁੱਲ ਇਹਦਾ ਅਠਾਈ ਹਜ਼ਾਰ ਕਰਦੇ ਆ।
ਹਾਂਜੀ। ਅੱਛਾ,
ਤੇ ਮੈਂ ਤੁਸੀਂ ਦੱਸ ਦਿਓ ਕਿੰਨਾ ਮਾਣ ਕਰਦੀ।
ਜਾਇਜ਼ ਜਿਹਾ ਕਰੀਏ ਬਿਲਕੁਲ ਹੀ ਜਿਹੜਾ ਫਿਰ।
ਤਿੰਨ ਹਜ਼ਾਰ ਮਾਣ ਕਰ ਦਾਂਗੇ ਇਹ 'ਚੋਂ।
ਅੱਛਾ, ਇਹ ਪੰਜੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਪੰਜੀ ਹਜ਼ਾਰ ਦੀ ਦਾ ਹੋਰ ਹਜ਼ਾਰ ਮਾਣ ਕਰ ਦਾਂਗੇ।
ਅੱਛਾ
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਇਹ ਨਹੀਂ ਵੀ ਰੇਟ ਫਿਕਸ ਹੈ, ਮਾਣ ਕਰਾਂਗੇ।
ਅੱਛਾ, ਇਹ ਪੱਥਰ ਤੇ ਲੀਕ ਨਹੀਂ ਆ, ਇਹ ਮਿੱਟੀ ਤੇ ਲੀਕ ਹੀ ਆ।
ਨਹੀਂ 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 ਨਾ, ਬਸ ਬਸ ਮਿੱਟੀ ਤੇ ਲੀਕ ਹੀ
ਤੇ ਫੋਨ ਲਾਵੇ ਕੋਈ ਬਾਅਦ ਚ ਆਪੇ ਮੌਕੇ ਤੇ ਮਾਨਤਾਨ ਹੋ ਜਾਊਗਾ।
ਹੋ ਜਾਊਗਾ, ਹੋ ਜਾਊਗਾ। ਇਹ ਵੀ ਕੋਈ ਵਹਿੜਾਂ ਦਾ ਮੁੱਲ ਲਾਵੇ, ਇਹ ਨਾ ਕੋਈ ਕਵੇ ਵੀ ਉਹ ਲੈ ਲਓ ਤੇ ਇਹ ਲੈ ਲਓ, ਤੁਹਾਨੂੰ ਪਤਾ ਵੱਛੀਆਂ ਚੰਗੀਆਂ।
ਠੀਕ ਹੈ। ਆ ਚਲੋ ਗਾਵਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ ਤੇ ਆਪਣੀ ਸਮਝਣਾ ਖੜੇ ਹਨਾ।
ਹਾਂਜੀ ਹਾਂਜੀ
ਹੋਰ ਕੁਛ ਕਹਿਣਾ ਫਿਰ?
ਹਾਂਜੀ। ਨਹੀਂ ਬਸ ਭਾਈ।
ਠੀਕ ਹੈ ਵੀਰ ਜੀ, ਦੋਵੇਂ ਸੂਈਆਂ ਸਵਾਈਆਂ, ਆਪਣੀ ਆ ਕੇ ਚਵਾਈ ਕਰਕੇ ਵੇਸ ਚੱਕ ਕੇ ਤਸੱਲੀ ਕਰਕੇ ਖੜੋ ਜੀ। ਇੱਕ ਦਾ ਬੱਚਾ ਵਾ ਤੇ ਇੱਕ ਬੱਚੇ ਤੋਂ ਬਿਨਾਂ ਹੀ ਆ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।